ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ novel ਗਰੀਬ ਦੀ ਦੁਨੀਆਂ, ਅੰਕ 31ਵਾਂ। ਕੁਝ ਪਤਾ ਈ ਕੀ? ਤੂੰ ਵੀ ਤੇ ਮੈਂ ਆਹਨੀ ਆਂ ਨਿਰਾ ਪੁਰਾ ਬੌਂਗਾ ਹੀ ਏ। ਮੈਂ ਕੀ ਜਾਣਾਂ ਤੇਰੀਆਂ ਬੁਝਾਰਤਾਂ ਨੂੰ, ਕੁਝ ਦੱਸੇਂ ਵੀ? ਮਾਲਾ ਨੂੰ ਵੇਹਨਾ ਏ? ਹਾਹੋ, ਵੇਹਨਾ ਰੋਜ਼। ਮੇਰੇ ਮੂੰਹੋਂ ਨਿਕਲ ਚੱਲਿਆ ਸੀ, ਸਲੀਮੋ ਅੱਜ ਤੂੰ ਕਿਹੋ ਜਿਹੀਆਂ ਬੌਂਦਲੀਆਂ ਗੱਲਾਂ ਕਰਨ ਡਈ ਹੋਈ ਏ? ਮੈਂ ਬੌਂਦਲੀਆਂ ਕਰਨੀ ਆ ਕਿ ਤੂੰ? ਉਹ ਦੱਸੇ ਮਰੇਂਗੀ ਕਿ ਖਪਾਂਦੀ ਰਹੇਂਗੀ? ਭਲਾ ਬੁੱਝ ਖਾਂ। ਜਾਣੇ ਬਲਾ ਕੀ ਬੱਕਣ ਡਈ ਹੋਈ ਏ। ਬੁੱਝੇ ਤੇ ਇਨਾਮ ਦਿਉ। ਕੀ ਇਨਾਮ? 5 ਰੁਪਈਏ। 5 ਰੁਪਈਏ ਭਾਵੇਂ ਤੇਰੇ ਪਿਓ ਕੋਲ ਨਾ ਹੋਣ। ਕਿਉਂ ਨਾ ਹੋਣ? ਇਹੋ ਜਿਹੇ ਪਛੁੰਨੀ ਤੇ ਨਹੀਂ ਮੈਂ। ਹਲਾ ਤਾਂ ਕੋਈ ਹੋਣੀਓ ਵੱਖਰੀ ਬੁਗਣੀ ਰੱਖੀ ਹੋਈ। ਆਹੋ, ਫੇਰ ਤੈਨੂੰ ਕੀ? ਤੇ ਮੈਂ ਕਿਹੜਾ ਮੰਗਣ ਡਿਆ ਹੋਇਆ ਤੇਥੋਂ? ਤੇ ਮੈਂ ਕਿਹੜੀ ਦੇਣ ਡਈ ਆ ਤੈਨੂੰ? ਅੱਛਾ ਦੱਸ ਫੇਰ ਗੱਲ ਕੀ ਏ? ਬੁੱਝ ਨਾ ਫਿਰ। ਨਾ ਬਈ, ਮੇਥੋਂ ਨਹੀਂ ਬੁੱਝੀਦੀ, ਤੂੰ ਜਿੱਤੀ ਤੇ ਮੈਂ ਹਾਰਿਆ। ਲਾ ਕੰਨਾਂ ਨੂੰ ਹੱਥ, ਆ ਲੈ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਹੋਰ ਦੱਸ। ਮੈਂ ਆਹਨੀ ਆ ਕੁਝ ਰੁਪਈਏ ਪੈਸੇ ਕਰ ਇਕੱਠੇ। ਕਾਹਦੇ ਲਈ? ਵਿਆਹ ਲਈ। ਵਿਆਹ ਲਈ? ਇੱਕ ਵਾਰੀ ਤੇ ਕਰਾ ਚੁੱਕੀ ਏ, ਹੁਣ ਹੋਰ ਕਿਸੇ ਨਾਲ ਕਰਾਣਾ ਈ? ਦੁਰ ਫਿੱਟੇ ਮੂੰਹ ਅਕਲ ਦਾ, ਕੂਣ ਦਾ ਵੀ ਚੱਜ ਨਹੀਂ। ਅਖੇ ਊਠ ਬੁੱਢਾ ਹੋ ਗਿਆ ਪਰ ਮੂਤਨ ਦਾ ਵੱਲ ਨਾ ਆਇਆ। ਤੂੰ ਜੋ ਵਿਆਹ ਵਿਆਹ ਕੂਕਣ ਡਈ ਹੋਈ ਏ, ਮੈਂ ਆਪਣਾ ਵਿਆਹ ਕੂਕਣ ਡਈ ਹੋਈ ਆਂ ਤੇ ਹੋਰ ਕਿਹਦਾ? ਮਾਲਾ ਦਾ। ਮਾਲਾ ਦਾ? ਹਿਉਂ ਮਰਨਾ ਫਿਰ ਸਿੱਧੀ ਤਰ੍ਹਾਂ, ਵਲਾਵੇਂ ਪਾ ਪਾ ਕੇ ਕਿੱਧਰ ਦੀ ਕਿੱਧਰ ਲੈ ਜਾਂਦੀ ਏ ਗੱਲ ਨੂੰ। ਮਾਲਾ ਦਾ ਵਿਆਹ ਹੋਈ ਨਾ ਜੇ ਅੱਲਾ ਨੇ ਸ਼ੈਂਕਰ ਨੂੰ ਲਿਆਂਦਾ ਕਿਤੇ। ਸ਼ੈਂਕਰ ਦੇ ਆਉਣ ਤੋੜੀ ਬਿਠਾਈ ਰੱਖੇਂਗਾ ਸੂ 3 ਵਰੇ? ਹਜੇ ਕਿਤੇ ਬਹੁਤੀ ਸਿਆਣੀ ਤੇ ਨਹੀਂ ਹੋ ਗਈ, ਹੋਰ ਨਿਆਣੀ ਏ ਤੇਰੇ ਭਾ ਦੀ। ਮੁੰਡਾ ਕਿਤੇ ਲੱਭੂ ਤੇ ਹੋਊ ਨਾ, ਜੇ ਮੁੰਡਾ ਲੱਭ ਪਵੇ ਫੇਰ ਕਰ ਦਿਆਂਗੇ ਸ਼ੈਂਕਰ ਦੀ ਸਲਾਹ ਪੁੱਛ ਕੇ। ਮੁੰਡਾ ਤੇ ਲੱਭ ਪਿਆ ਏ ਅੱਲਾ ਦੇ ਫਜ਼ਲ ਨਾਲ। ਲੱਭ ਪਿਆ ਏ? ਕਮਰ ਨੇ ਖੁਸ਼ੀ ਤੇ ਕੁਝ ਅਣਮੰਨੀ ਉਤਸੁਕਤਾ ਵਿੱਚ ਪੁੱਛਿਆ, ਕਿੱਥੋਂ? ਅੱਲਾ ਨੇ ਭੇਜ ਦਿੱਤਾ ਏ। ਗੱਲ ਵੀ ਕਰ ਨਾ ਸਿੱਧੀ ਤਰ੍ਹਾਂ, ਕਮਰ ਨੇ ਕਾਹਲੀ ਵਿੱਚ ਕਿਹਾ। ਤੁਹਾਡਾ ਬਾਬੂ। ਕਿਹੜਾ ਬਾਬੂ? ਕਿੰਨੇ ਕੁ ਨੇ? ਇੱਕੋ ਹੀ ਏ ਰਾਏ ਸਾਹਿਬ ਦਾ ਪੁੱਤਰ। ਬਸ ਉਹੋ ਹੀ? ਕਮਲੀ ਕਿਸੇ ਥਾਂ ਦੀ। ਕਿਉਂ? ਕਿੱਥੇ ਰਾਜਾ ਭੋਜ ਤੇ ਕਿੱਥੇ ਗੰਗਾ ਤੇਲੀ। ਇਹਦਾ ਕੀ ਮਤਲਬ? ਇਹਦਾ ਮਤਲਬ ਇਹ ਪਈ ਕਿੱਥੇ ਸਾਹਿਬ ਦਾ ਮੁੰਡਾ ਤੇ ਕਿੱਥੇ ਵਿਚਾਰੀ ਗਰੀਬਾਂ ਦੀ ਧੀ ਮਾਲਾ। ਵੇ ਛੱਡ ਵੇ ਪਰਾਂ, ਤੈਨੂੰ ਸੁਆਹ ਪਤਾ ਇਹਨਾਂ ਗੱਲਾਂ ਦਾ। ਕੀ? ਉਹ ਤੇ ਰੀਝਿਆ ਹੋਇਆ ਏ ਮਾਲਾ ਉੱਤੇ। ਹੱਲਾ ਖਾ ਖਸਮ। ਕਸਮ ਅੱਲਾ ਪਾਕ ਦੀ। ਪਰ ਕਿਵੇਂ, ਤੈਨੂੰ ਕਿੱਕਣ ਪਤਾ ਏ? ਉਹ ਮੈਨੂੰ ਚਾਚੀ ਆਖ ਕੇ ਬੁਲਾਂਦਾ ਏ। ਗੱਲ ਕੱਢੀ ਸੂ ਭਾਰੀ। ਸੁਣ ਵੀ, ਕੱਲ੍ਹ ਮੈਨੂੰ ਆਖਣ ਲੱਗਾ, ਚਾਚੀ ਜੀ ਪਾਣੀ ਦੇਣਾ। ਮੈਂ ਆਖਿਆ, ਬਾਬੂ ਜੀ ਮੈਂ ਤੁਹਾਡੀ ਚਾਚੀ ਕਿਹੜੇ ਹਿਸਾਬ ਹੋਈ? ਤੁਸੀਂ ਐਡੇ ਘਰਾਣੇ ਘਰ ਦੇ ਤੇ ਮੈਂ ਵਿਚਾਰੀ ਗਰੀਬਣੀ। ਆਖਣ ਲੱਗਾ, ਜਿਹੜੀ ਮੇਰੀ ਮਾਲਤੀ ਦੀ ਚਾਚੀ ਏ ਉਹ ਮੇਰੀ।
ਤੇ ਤੂੰ ਉਸ ਨੂੰ ਹੋਰ ਰਤਾ ਟੋਹਣਾ ਸੀ ਨਾ? ਟੋਹਿਆ ਸੀ ਕਿ ਕਿਵੇਂ? ਮੈਂ ਪੁੱਛਿਆ, ਬਾਬੂ ਜੀ, ਮਾਲਤੀ ਵਿਚਾਰੀ ਕਿੱਥੋਂ ਹੋਈ ਤੁਹਾਡੇ ਲਾਇਕ ਦੀ? ਆਖਣ ਲੱਗਾ, ਮੇਰੇ ਲਈ ਮਾਲਤੀ ਬਰੋਬਰ ਦਾ 14 ਤਬਕਾ ਵਿੱਚ ਕੋਈ ਨਹੀਂ। ਮੈਂ ਪੁੱਛਿਆ, ਤੁਸੀਂ ਮਾਲਤੀ ਨਾਲ ਵਿਆਹ ਕਰਾਓਗੇ? ਆਖਣ ਲੱਗਾ, ਮੇਰੇ ਬਖਤ ਨਾ ਖੁੱਲ੍ਹ ਪੈਣ। ਖੁਸ਼ੀ ਨਾਲ ਕਮਰ ਉਛਲ ਪਿਆ। ਸਲੀਮੋ, ਜੇ ਕਦੇ ਅੱਲਾ ਇਹ ਢੋ ਢੁਕਾ ਦੇਵੇ ਤਾਂ ਅੰਨ੍ਹੇ ਨੂੰ ਕੀ ਲੋੜੀਦਾ ਏ ਦੋ ਅੱਖਾਂ? ਸਾਡੀ ਮਾਲਾ ਰਾਜ ਤੇ ਬਹਿ ਜਾਵੇ। ਪਰ ਹਜੇ ਤੇ ਉਹ ਵਿਚਾਰਾ ਆਪ ਹੀ ਘਰ-ਬਾਰ ਛੱਡੀ ਫਿਰਦਾ ਏ, ਪਰ ਹੈ ਤੇ ਸਭੋ ਕੁਝ ਉਸੇ ਦਾ, ਮਾਪਿਆਂ ਦਾ ਇੱਕੋ ਇੱਕ ਪੁੱਤਰ ਏ। ਤੇ ਜੇ ਮਾਪਿਆਂ ਨੇ ਫਾਰਗਤੀ ਦੇ ਦਿੱਤੀ ਤਾਂ ਦੇ ਦੇਣ ਤਾਂ ਕੀ ਹੈ? ਮੁੰਡਾ ਅੱਖਰਾਂ ਦਾ ਪੜ੍ਹਿਆ ਏ, ਖੌਰੇ 15 ਕੇ 16 ਜਮਾਤਾਂ ਪਾਸ ਹੈ, ਉਹਨੂੰ ਥੋੜ੍ਹੇ ਕਿਸੇ ਗੱਲ ਦੀ। ਹੁਣ ਵੀ ਵੇਖ ਲੈ, 30-40 ਰੁਪਏ ਲੈ ਹੀ ਆਉਂਦਾ ਏ। ਹਜੇ ਸਾਰਾ ਦਿਨ ਭੱਜਾ ਫਿਰਦਾ ਏ ਆਪਣੇ ਮਜ਼ਦੂਰਾਂ ਦੀ ਕਮੇਟੀ ਦੇ ਕੰਮ ਵਿੱਚ। ਹਲਾ, ਸਲੀਮਾ ਨੇ ਹੈਰਾਨੀ ਨਾਲ ਪੁੱਛਿਆ, ਕਿੱਥੋਂ ਲੈ ਆਉਂਦਾ ਏ 30-40? ਕਿਸੇ ਸ਼ਾਹੂਕਾਰਾਂ ਦੇ ਮੁੰਡੇ ਨੂੰ ਪੜ੍ਹਾਉਂਦਾ ਏ, ਨਾਲ ਉਹਨਾਂ ਦੀ ਮੋਟੋਕਾਟ ਦੀ ਡਿਲੀਵਰੀ ਕਰਦਾ ਏ। ਅੱਲਾ ਜੇ ਕਿਤੇ ਸੁਣ ਲਵੇ ਸਾਡੀ। ਸਲੀਮਾ ਨੇ ਦੋਵੇਂ ਹੱਥ ਇੱਕ ਦੂਜੇ ਵਿੱਚ ਘੁੱਟ ਕੇ ਆਕਾਸ਼ ਵੱਲ ਅੱਖਾਂ ਚੁੱਕ ਕੇ ਡਾਢੀ ਖੀਵੀਂ ਆਵਾਜ਼ ਵਿੱਚ ਕਿਹਾ, ਮੇਰੀ ਮਾਲਾ ਤੇ ਫਿਰ ਰਾਣੀ ਬਣ ਜਾਏ ਰਾਣੀ, ਤੇ ਵੇਖ ਵੇਖ ਠੰਡ ਪਵੇ ਮੈਨੂੰ। ਉਹ ਛੱਡ ਵੀ ਸ਼ੁਦੈਣ ਵਾਲੀਆਂ ਗੱਲਾਂ। ਕਮਰ ਨੇ ਉਸ ਦੀ ਗੱਲ ਤੇ ਚਟੋਕਾ ਮਾਰ ਕੇ ਕਿਹਾ, ਅਖੇ ਜਾਤ ਦੀ ਕੋਹੜ ਕਿਰਲੀ ਤੇ ਸ਼ਤੀਰਾਂ ਨੂੰ ਜੱਫੇ। ਭਲਾ ਤੂੰ ਵੀ ਪੁੱਛੀਂ ਸੂ ਤੇ ਸਹੀ, ਕੀ ਪਤਾ ਮੇਰੇ ਨਾਲ ਐਵੇਂ ਹਾਸੇ ਭਾਣੇ ਦੀ ਗੱਲ ਕੀਤੀ ਹੋਵੇ ਸੂ। ਤੇ ਜੇ ਮੰਨ ਗਿਆ ਫਿਰ ਅਸੀਂ ਵਿਆਹ ਦਿਆਂਗੇ, ਤੇ ਖਰਚ ਦਾ ਕੀ ਬਣੇਗਾ? ਖਰਚ ਕਿਹੜਾ ਹੋਣਾ ਏ, ਉਹ ਵੀ ਤੇ ਹਾਲੇ ਕੱਲ ਮਕੱਲਾ ਹੀ ਏ, ਕਿਹੜਾ ਜੰਜਾਂ ਚਾੜ੍ਹ ਕੇ ਲਿਆਉਣੀਆਂ ਸੂ। ਫਿਰ ਵੀ ਕੁਝ ਤੇ ਕਰਨਾ ਹੀ ਪਊ ਨਾ। ਕੁਝ ਵੀ ਨਾ ਕਰਾਂਗੇ, ਇਹੋ ਜਿਹੇ ਨੱਕ ਵੱਢੇ ਤੇ ਨਹੀਂ ਅਸੀਂ। ਕਿੱਥੋਂ ਲਿਆਵੇਂਗੀ? ਧੰਨੇ ਸ਼ਾਹ ਦੀ ਮਾੜੀ ਆ ਭੰਨਾਂਗੀ। ਤੂੰ ਤੇ ਮਜ਼ਾਕਾਂ ਕਰਨੀ ਏ। ਫਿਰ ਤੂੰ ਜੋ ਆਹਨਾ ਏ, ਭਲਾ ਮੇਰੇ ਕੋਲ ਇੰਨਾ ਆਸਰਾ ਵੀ ਨਹੀਂ, ਕੀੜੀਆਂ ਵੀ ਦਾਣਾ ਦਾਣਾ ਚੁੱਕ ਕੇ ਸਿਆਲ ਜੋਗਾ ਇਕੱਠਾ ਕਰ ਲੈਂਦੀਆਂ ਨੇ। ਮੈਨੂੰ ਤੇ 20 ਵਰ੍ਹੇ ਹੋ ਗਏ ਨੇ ਤੇਰੇ ਵਾੜੇ ਵੜਿਆਂ। ਨਹੀਂ ਰੀਸਾਂ ਨੀ ਸਲੀਮੋ ਗੰਜੀਏ ਤੇਰੀਆਂ। ਖੁਸ਼ੀ ਦਾ ਕਹਿਕਾ ਮਾਰ ਕੇ ਕਮਰ ਨੇ ਇੱਕ ਵਾਰੀ ਫੇਰ ਉਸ ਨੂੰ ਛੇੜਿਆ। ਗੰਜੀ ਹੋਵੇਗੀ ਤੇਰੀ ਕੋਈ ਵੱਡ ਵਡੇਰੀ, ਸਲੀਮਾ ਨੇ ਉਹਨੂੰ ਧੱਕਾ ਦੇ ਕੇ ਕਿਹਾ। ਗੱਲਾਂ ਕਰਦਾ ਕਰਦਾ ਕਮਰ ਕਿਸੇ ਗੋਤੇ ਵਿੱਚ ਪੈ ਗਿਆ। ਉਸ ਦੇ ਚਿਹਰੇ ਤੇ ਆਈ ਹੋਈ ਖੁਸ਼ੀ ਦੀ ਲਾਲੀ ਉੱਡ ਪੁੱਡ ਗਈ। ਉਹ ਬੋਲਿਆ, ਪਰ ਸਲੀਮਾ, ਅਸੀਂ ਤੇ ਐਵੇਂ ਹੀ ਭੁੜਕਣ ਡਏ ਹੋਏ ਆਂ, ਮਾਲਾ ਸਾਡੀ ਕੀ ਲੱਗਦੀ ਏ? ਸਾਕਾਂ ਦੇ ਕੋਈ ਸੱਕ ਲਾਈਦੇ ਨੇ? ਮਾਲਾ ਸਾਡੀ ਧੀ ਐ। ਕਮਲੀਏ, ਤੇਰੇ ਆਖਿਆਂ ਬਣ ਜਾਣੀ ਏ। ਚੇਤਾ ਈ ਉਦਣ ਉਹ ਡਾਕਟਰ ਕੀ ਬੁੜਬੁੜ ਕਰਦਾ ਗਿਆ ਸੀ। ਸਲੀਮਾ ਨੇ ਸ਼ਾਇਦ ਖੁਸ਼ੀ ਦੇ ਲੋਰ ਵਿੱਚ ਇਸ ਪਾਸੇ ਧਿਆਨ ਹੀ ਨਹੀਂ ਸੀ ਦਿੱਤਾ। ਉਸ ਦੀਆਂ ਉਮੰਗਾਂ ਛਿਨ ਭਿੰਨ ਹੋਣ ਲੱਗੀਆਂ। ਚੋਖਾ ਚਿਰ ਦੋਵੇਂ ਚੁੱਪ ਰਹੇ। ਕਮਰ ਨੇ ਪੁੱਛਿਆ, ਵੇਖੀ ਨਹੀਂ ਕਿੱਥੇ ਗਈ ਏ ਮਾਲਾ? ਗਈ ਹੋਈ ਏ ਜੇਲ੍ਹਖਾਨੇ ਮੁਲਾਕਾਤ ਕਰਨ। ਸ਼ੈਂਕਰ ਦੀ ਮੁਲਤਾਨ ਬਦਲੀ ਹੋਈ ਏ ਨਾ, ਕੱਲ੍ਹ ਮਿਲ ਲਵਾਂਗਾ ਸੂ ਮੈਂ ਵੀ ਜਾ ਕੇ। ਬਾਬੂ ਹੋਣਾਂ ਦਾ ਹੁਕਮ ਵੀ ਤੇ ਮੰਨਣਾ ਸੀ ਨਾ। ਕੀ ਹੁਕਮ? ਉਹਨਾਂ ਮੈਨੂੰ ਭੇਜਿਆ ਸੀ ਖਬਰ ਕਰਨ ਦੂਜੇ ਕਾਰਖਾਨਿਆਂ ਵਿੱਚ। ਕਾਹਦੇ ਲਈ?
ਮਖੇ ਸ਼ੈਂਕਰ ਨੇ ਜੋ ਫਜ਼ਰੀ ਮੁਲਤਾਨ ਜਾਣਾ ਏ, ਟੇਸ਼ਨ ਤੇ ਉਹਦੀ ਸਲਾਮੀ ਉਤਾਰਨ ਲਈ। ਹਲਾ, ਮੈਨੂੰ ਵੀ ਲੈ ਚੱਲੇਂਗਾ? ਹੈਂ ਖਾਂ ਕਮਲੀ ਨਾ ਹੋਵੇ ਤੇ ਹੋਰ ਕਿਤੇ ਪੈਰਾਂ ਵਿੱਚ ਹੀ ਮਿੱਧੀ ਜਾਵੇਂ। ਭੀੜਾਂ ਉੱਥੇ ਕੋਈ ਥੋੜ੍ਹੀਆਂ ਜਿਹੀਆਂ ਹੋਣੀਆਂ ਨੇ। ਇਸੇ ਕਰਕੇ ਤੇ ਬਾਬੂ ਹੁਣੀ ਅੱਜ ਹੀ ਮੁਲਾਕਾਤ ਕਰਾਉਣ ਲੈ ਗਏ ਨੇ ਮਾਲਾ ਨੂੰ, ਕੱਲ੍ਹ ਮਤੇ ਭੀੜ ਹੱਥੋਂ ਔਖੀ ਨਾ ਹੋਵੇ। ਹੈਂ, ਇਹ ਕੌਣ? ਮੋਟੋ ਕਾਟ ਤੇ ਰਾਏ ਸਾਹਿਬ ਦੀ ਲੱਗਦੀ ਏ। ਕਿਤੇ ਫਿਰ ਤੇ ਨਹੀਂ ਕੋਈ ਰੱਟਾ ਪੈਣ ਲੱਗਾ? ਕਮਰ ਨੇ ਬਾਹਰ ਹਵੇਲੀ ਦੇ ਬੂਹੇ ਅੱਗੇ ਖੜ੍ਹੀ ਕਾਰ ਵੱਲ ਤੱਕ ਕੇ ਕਿਹਾ, ਪਰ ਨੀ ਸਲੀਮੋ ਅੰਨ੍ਹੀਏ ਉੱਠ ਤਾਂ, ਰਾਣੀ ਸਾਹਿਬ ਆਈ ਊ। ਕਿਹੜੀ ਰਾਣੀ? ਓਏ ਰਾਏ ਸਾਹਿਬ ਦੇ ਘਰੋਂ, ਹੋਰ ਕਿਹੜੀ ਮਾਂ ਤੇਰੀ? ਕਹਿੰਦਾ ਹੋਇਆ ਕਮਰ ਘਰੋਂ ਬਾਹਰ ਨਿਕਲ ਕੇ ਵਿਹੜੇ ਵਿੱਚ ਪਾਰਵਤੀ ਨੂੰ ਜਾ ਮਿਲਿਆ ਤੇ ਉਸ ਨੂੰ ਝੁੱਕ ਕੇ ਸਲਾਮ ਕੀਤੀ। ਇੰਨੇ ਨੂੰ ਦੂਸਰੇ ਘਰਾਂ ਵਿੱਚੋਂ ਵੀ ਕੁਝ ਆਦਮੀ ਨਿਕਲ ਆਏ। ਰਵਾਂ ਰਵੀਂ ਪਾਰਵਤੀ ਇੱਕ ਕੋਠੜੀ ਦੇ ਬੂਹੇ ਅੱਗੇ ਜਾ ਖੜੋਤੀ। ਕਮਰ ਨੇ ਝਟਪਟ ਅੰਦਰੋਂ ਮੰਜਾ ਚੁੱਕ ਲਿਆਂਦਾ, ਉਹ ਬੈਠ ਗਈ। ਇੰਨੇ ਨੂੰ ਡਰਾਈਵਰ ਵੀ ਮੋਟਰ ਦੀਆਂ ਤਾਕੀਆਂ ਮੀਟ ਕੇ ਆ ਗਿਆ ਤੇ ਕਮਰ ਨੂੰ ਕਹਿਣ ਲੱਗਾ, ਰਾਣੀ ਸਾਹਿਬਾ ਨੂੰ ਪਤਾ ਲੱਗਾ ਸੀ ਕਿ ਛੋਟੇ ਰਾਏ ਸਾਹਿਬ ਇੱਥੇ ਲਾਗੇ ਹੀ ਕਿਸੇ ਕੋਠੜੀ ਵਿੱਚ ਰਹਿੰਦੇ ਨੇ। ਜੀ ਹਜ਼ੂਰ, ਕਮਰ ਪਾਰਵਤੀ ਅੱਗੇ ਹੱਥ ਜੋੜ ਕੇ ਬੋਲਿਆ, ਮੈਂ ਚੱਲ ਕੇ ਵਿਖਾਲ ਦੇਨਾ ਵਾਂ, ਪਰ ਉਹ ਤੇ ਇਸ ਵੇਲੇ ਉੱਥੇ ਨਹੀਂ ਹੋਣੇ, ਜੇਲ੍ਹਖਾਨੇ ਗਏ ਹੋਏ ਨੇ ਸ਼ੈਂਕਰ ਦੀ ਮੁਲਾਕਾਤ ਕਰਨ ਉਸਦੀ ਕੁੜੀ ਨੂੰ ਲੈ ਕੇ। ਪਾਰਵਤੀ ਦਿਲਗੀਰੀ ਵਿੱਚ ਪੈ ਗਈ। ਉਸਨੇ ਢਹਿੰਦੀ ਆਵਾਜ਼ ਵਿੱਚ ਕਮਰ ਨੂੰ ਪੁੱਛਿਆ, ਕਿੰਨੀ ਕੁ ਦੇਰ ਤੱਕ ਆਉਣਗੇ? ਜੀ ਭਾਵੇਂ ਹੁਣੇ ਹੀ ਆ ਨਿਕਲਣ। ਪਾਰਵਤੀ ਬੈਠੀ ਬੈਠੀ ਸਾਹਮਣੀ ਕੋਠੜੀ ਅੱਗੇ ਪਲਮ ਰਹੀ ਵੇਲ ਛੱਤ ਵੱਲ ਇੱਕ ਟੱਕ ਵੇਖੀ ਜਾ ਰਹੀ ਸੀ। ਕਿੰਨਾ ਹੀ ਚਿਰ ਉਸ ਦੀ ਨਜ਼ਰ ਉਧਰੇ ਗੱਡੀ ਰਹੀ। ਦੋ ਕੁ ਘੜੀਆਂ ਬੈਠਣ ਤੋਂ ਬਾਅਦ ਮਾਨੋ ਉਡੀਕ ਦਾ ਸਮਾਂ ਸੁਖਾਲਾ ਕਰਨ ਲਈ ਉੱਠ ਕੇ ਟਹਿਲਣ ਲੱਗ ਪਈ। ਕਮਰ, ਸਲੀਮਾ ਤੇ ਕਈ ਹੋਰ ਮਜ਼ਦੂਰ ਉਸ ਦੇ ਪਿੱਛੇ ਸਨ। ਸਾਰਿਆਂ ਦੇ ਦਿਲ ਸਹਿਮੇ ਜਾਂਦੇ ਸਨ। ਹਰ ਕੋਈ ਇਹੋ ਸੋਚ ਰਿਹਾ ਸੀ, ਘਰੋਂ ਨਿਕਲੇ ਪੁੱਤਰ ਨੂੰ ਮੋੜ ਲੈ ਜਾਣ ਲਈ ਆਈ ਹੈ, ਖਬਰੇ ਕੀ ਬਾਬ ਕਰੇਗੀ, ਕੀ ਸਾਡਾ ਬਾਦਸ਼ਾਹ ਸਾਥੋਂ ਖੋਹਿਆ ਜਾਵੇਗਾ। ਟਹਿਲਦੀ ਟਹਿਲਦੀ ਪਾਰਵਤੀ ਉਸੇ ਵੇਲਾਂ ਵਾਲੀ ਕੋਠੜੀ ਅੱਗੇ ਜਾ ਰੁਕੀ ਤੇ ਕਲੀਆਂ ਦਾ ਇੱਕ ਗੁੱਛਾ ਤੋੜ ਕੇ ਸੁੰਘਦੀ ਹੋਈ ਪਿਛਾਂਹ ਤੱਕ ਕੇ ਪੁੱਛਣ ਲੱਗੀ, ਕਿਸ ਦੀ ਇਹ ਵੇਲ? ਜੀ ਮਾਲਤੀ ਦੀ, ਕਮਰ ਨੇ ਸਿਰ ਝੁਕਾਇਆ। ਇਹ ਤੇ ਮੈਂ ਵੀ ਜਾਣਨੀ ਆਂ, ਪਾਰਵਤੀ ਨੇ ਮੁਸਕਰਾਉਂਦਿਆਂ ਕਿਹਾ। ਮੇਰੀ ਕੋਠੀ ਵਿੱਚ ਵੀ ਮਾਲਤੀ ਲੱਗੀ ਹੋਈ ਏ। ਮੈਂ ਪੁੱਛਿਆ ਏ, ਇਹ ਵੇਲ ਕਿਸਨੇ ਲਾਈ ਏ ਏਡੀ ਸੋਹਣੀ ਇੱਥੇ? ਜੀ ਮਾਲਤੀ ਨੇ, ਫੇਰ ਉਹੀ ਉੱਤਰ ਮਿਲਿਆ। ਪਾਰਵਤੀ ਨੇ ਪ੍ਰਸ਼ਨ ਭਰੀ ਨਜ਼ਰ ਨਾਲ ਮੁੜ ਕਮਰ ਵੱਲ ਤੱਕਿਆ। ਰਾਣੀ ਜੀ, ਸਲੀਮਾ ਨੇ ਇੱਕ ਕਦਮ ਅਗਾਂਹ ਹੋ ਕੇ ਕਿਹਾ, ਵੇਲਾਂ ਲਾਣ ਵਾਲੀ ਦਾ ਨਾਂ ਵੀ ਮਾਲਤੀ ਏ। ਮਾਲਤੀ, ਇਹ ਵੀ ਮਾਲਤੀ, ਉਹ ਵੀ ਮਾਲਤੀ, ਕੌਣ ਏ ਉਹ? ਪਾਰਵਤੀ ਆਪਣੇ ਆਪ ਨਾਲ ਗੁੰਗੁਨਾਈ। ਜੀ ਸ਼ੈਂਕਰ ਦੀ ਧੀ, ਵਿੱਚੋਂ ਇੱਕ ਨੇ ਕਿਹਾ। ਤਾਂ ਪਿਓ ਵਾਂਗ ਧੀ ਵੀ ਅਨੋਖੀ ਕਿਸਮ ਦੀ ਹੋਵੇਗੀ, ਕਹਿੰਦੀ ਹੋਈ ਪਾਰਵਤੀ ਤੁਰ ਪਈ ਤੇ ਵੇਲ ਛੱਤ ਲੰਘ ਕੇ ਕੋਠੜੀ ਅੰਦਰ ਜਾ ਪਹੁੰਚੀ। ਅੰਦਰਲੀ ਸਫਾਈ ਤੇ ਸੁਚੱਜਤਾ ਵੇਖ ਕੇ ਉਹ ਦੰਗ ਰਹਿ ਗਈ। ਕੋਈ ਵਧੀਆ ਸਮਾਨ ਨਹੀਂ ਸੀ, ਨਾ ਕੋਈ ਕੀਮਤੀ ਭਾਂਡਾ ਜਾਂ ਕੱਪੜਾ, ਪਰ ਜੋ ਸੀ ਐਸੀ ਜੁਗਤ ਨਾਲ ਸਵਾਰ ਕੇ ਰੱਖਿਆ ਹੋਇਆ ਸੀ ਕਿ ਹਰ ਚੀਜ਼ ਮੂੰਹੋਂ ਪਈ ਬੋਲਦੀ ਸੀ। ਛੋਟੇ ਜਿਹੇ ਤਖਤ-ਪੋਸ਼ ਉੱਤੇ ਖੱਦਰ ਦੀ ਦੁੱਧ ਚਿੱਟੀ ਚੱਦਰ ਵਿਛੀ ਹੋਈ, ਉੱਤੇ ਕੁਝ ਹਿੰਦੀ ਦੀਆਂ ਕਿਤਾਬਾਂ ਸਜੀਆਂ ਹੋਈਆਂ।
ਕੰਧਾਂ ਤੇ ਜ਼ਮੀਨ ਦਾ ਪੋਟਾ-ਪੋਟਾ ਥਾਂ ਚਿੱਟੀ ਮਿੱਟੀ ਦੇ ਪੋਚੇ ਨਾਲ ਇਸ ਤਰ੍ਹਾਂ ਪਿਆ ਲਿਸ਼ਕਦਾ ਸੀ ਜਿਵੇਂ ਘੋਟੇਦਾਰ ਪਲਾਸਟਰ ਕੀਤਾ ਹੁੰਦਾ ਹੈ। ਇੱਕ ਪਾਸੇ ਕੰਧ ਨਾਲ ਲੱਗੀ ਹੋਈ ਫੱਟੀ ਉੱਤੇ ਕੁਝ ਥੋੜ੍ਹੇ ਜਿਹੇ ਪਿੱਤਲ ਦੇ ਕੌਲ ਗਲਾਸ ਪਏ ਇਉਂ ਚਿਲਕ ਰਹੇ ਸਨ ਕਿ ਝਾਲ ਝੱਲਣੀ ਔਖੀ ਸੀ। ਇਹ ਤਾਂ ਸੀ ਅੰਦਰ ਦਾ ਦ੍ਰਿਸ਼। ਬਾਹਰ ਦੀ ਫੁਲਵਾੜੀ ਵੇਖ ਕੇ ਪਾਰਵਤੀ ਨੂੰ ਜਾਪਿਆ ਜਿਵੇਂ ਇੱਥੇ ਕੋਈ ਮਾਲੀਆਂ ਦਾ ਗੁਰੂ ਰਹਿੰਦਾ ਏ। ਸੁਚੱਜੇ ਹੱਥਾਂ ਦੀ ਸਵਾਰੀ ਹੋਈ ਵੇਲ ਛੱਤ ਵੇਖ ਕੇ ਉਸ ਨੂੰ ਆਪਣੇ ਬਾਗ ਦੇ ਮਾਲੀ ਗਵਾਰ ਜਾਪਣ ਲੱਗੇ। ਉਸ ਨੇ ਕਮਰ ਨੂੰ ਪੁੱਛਿਆ, ਇਸ ਕੋਠੜੀ ਵਿੱਚ ਕੋਈ ਹੋਰ ਵੀ ਰਹਿੰਦਾ ਏ? ਨਹੀਂ ਜੀ, ਕਮਰ ਬੋਲਿਆ। ਬਾਬੂ ਜੀ ਪਹਿਲਾਂ 2-4 ਦਿਨ ਇੱਥੇ ਹੀ ਟਿਕੇ ਸਨ। ਤੇ ਤੁਹਾਡੇ ਬਾਬੂ ਜੀ ਰੋਟੀ ਕਿੱਥੋਂ? ਬੋਲਦੀ ਬੋਲਦੀ ਉਹ ਇੱਕਦਮ ਰੁਕ ਗਈ ਜਦ ਬਾਹਰੋਂ ਉਸਨੇ ਇੱਕ ਸੋਹਣੀ ਜੋੜੀ ਨੂੰ ਆਉਂਦਿਆਂ ਤੱਕਿਆ। ਸੰਧਿਆ ਦੇ ਧੰਦਲਕੇ ਵਿੱਚ ਮਾਨੋ ਚੰਨ ਤੇ ਸੂਰਜ ਇਕੱਠੇ ਚੜ੍ਹ ਪਏ। ਉਹ ਅੰਦਰ ਖੜ੍ਹੀ ਨਾ ਰਹਿ ਸਕੀ, ਨੱਠ ਕੇ ਬਾਹਰ ਪਹੁੰਚੀ। ਚਿਰੀ ਵਿਛੁੰਨਾ ਬਲਦੇਵ ਉਸਦੇ ਸੀਨੇ ਨਾਲ ਸੀ। ਦੋਵੇਂ ਇੰਨੇ ਦਿਨਾਂ ਦੇ ਵਿਛੋੜੇ ਬਾਅਦ ਮਿਲੇ। ਮਾਂ ਨੇ ਪੁੱਤਰ ਨੂੰ ਮਾਨੋ ਹਿਰਦੇ ਵਿੱਚ ਲੁਕਾ ਲਿਆ। ਉਸ ਦਾ ਵਿਲਕਣਾ ਸੁਣ ਕੇ ਸਾਰੇ ਤਰਾਹੇ ਤਰਾਹੇ ਕਰ ਉੱਠੇ। ਕਿਹੜੀ ਅੱਖ ਸੀ ਜਿਹੜੀ ਸੁੱਕੀ ਰਹਿ ਗਈ ਹੋਵੇਗੀ? ਮਾਲਤੀ ਉੱਥੇ ਖੜੋਤੀ ਰਹੀ। ਜਦ ਪਾਰਵਤੀ ਨੇ ਬਲਦੇਵ ਦੇ ਪਿਆਰ ਨਾਲ ਲਬਰੇਜ ਹੋ ਕੇ ਉਸ ਨੂੰ ਛੱਡਿਆ ਤਾਂ ਮਾਲਤੀ ਨੇ ਉਸ ਦੇ ਪੈਰਾਂ ਤੇ ਸਿਰ ਰੱਖ ਕੇ ਨਮਸਕਾਰ ਕੀਤੀ। ਮਾਲਤੀ ਵੱਲ ਤੱਕ ਕੇ ਪਾਰਵਤੀ ਦੀਆਂ ਅੱਖਾਂ ਜਿਵੇਂ ਚੁੰਧਿਆ ਗਈਆਂ। ਇਹੋ ਜਿਹੀ ਅਚੰਭਤ ਸੁੰਦਰਤਾ ਉਸਨੇ ਪਹਿਲੀ ਵਾਰੀ ਵੇਖੀ। ਇਹ ਗੱਲ ਉਸ ਦੀਆਂ ਅੱਖਾਂ ਦੱਸ ਰਹੀਆਂ ਸਨ, ਜਿਹੜੀਆਂ ਵਾਰੋ-ਵਾਰੀ ਕਦੇ ਮਾਲਤੀ ਵੱਲ ਤੇ ਕਦੇ ਮਾਲਤੀ ਦੀ ਵੇਲ ਵੱਲ ਤੱਕ ਰਹੀਆਂ ਸਨ। ਪਾਰਵਤੀ ਨੇ ਮਾਲਤੀ ਬਾਬਤ ਬਲਦੇਵ ਨੂੰ ਕੁਝ ਪੁੱਛਣਾ ਚਾਹਿਆ, ਪਰ ਮਾਲਤੀ ਦਾ ਉਸ ਉੱਤੇ ਕੋਈ ਐਸਾ ਪ੍ਰਭਾਵ ਛਾ ਗਿਆ ਕਿ ਉਹ ਕੁਝ ਵੀ ਪੁੱਛ ਨਾ ਸਕੀ। ਮਾਤਾ ਜੀ, ਤੁਸਾਂ ਮੈਨੂੰ ਆ ਫੜਿਆ, ਬਲਦੇਵ ਨੇ ਗੰਭੀਰ ਮੁਸਕਰਾਹਟ ਵਿੱਚ ਕਿਹਾ ਤੇ ਮਾਂ ਨੂੰ ਮਾਲਤੀ ਦੀ ਕੋਠੜੀ ਅੰਦਰ ਲੈ ਤੁਰਿਆ। ਪਾਰਵਤੀ ਵਿੱਚ ਹਜੇ ਤੀਕ ਬੋਲਣ ਦੀ ਹਿੰਮਤ ਨਹੀਂ ਸੀ। ਤਖਤਪੋਸ਼ ਉੱਤੇ ਦੋਵੇਂ ਮਾਂ ਪੁੱਤਰ ਬੈਠ ਗਏ। ਮਾਲਤੀ ਵੀ ਪਾਰਵਤੀ ਦੇ ਪਾਸ ਜਾ ਖੜੋਤੀ। ਪਾਰਵਤੀ ਨੇ ਇੱਕ ਵਾਰੀ ਫੇਰ ਸਿਰ ਤੋਂ ਪੈਰਾਂ ਤੀਕ ਮਾਲਤੀ ਦੇ ਕੱਦ ਬੁੱਤ ਨੂੰ ਵੇਖਿਆ ਤੇ ਬਿਨਾਂ ਕੁਝ ਕਿਹਾ ਉਸ ਨੂੰ ਆਪਣੇ ਪਾਸੇ ਨਾਲ ਲਾ ਲਿਆ। ਫਿਰ ਬਲਦੇਵ ਵੱਲ ਤੱਕ ਕੇ ਬੋਲੀ, ਪੁੱਤਰ, ਇਸ ਤਰ੍ਹਾਂ ਕਰੀਦਾ ਏ ਮਾਵਾਂ ਨਾਲ? ਮੈਂ ਤੇ ਤੇਰਾ ਕੁਝ ਨਹੀਂ ਸੀ ਵਿਗਾੜਿਆ। ਗਲਾ ਭਰ ਕੇ ਬਲਦੇਵ ਬੋਲਿਆ, ਮਾਤਾ ਜੀ, ਜੇ ਮੇਰੇ ਵੱਸ ਦੀ ਗੱਲ ਹੁੰਦੀ ਤਾਂ ਮੈਂ ਇੰਨਾ ਚਿਰ ਤੁਹਾਡੇ ਪਾਸੋਂ ਵੱਖ ਰਹਿ ਸਕਦਾ ਸਾਂ, ਪਰ ਕੀ ਕਰਦਾ, ਪਾਪਾ ਜੀ ਦਾ ਹੁਕਮ ਇਹੋ ਸੀ। ਤੁਸੀਂ ਰੋਵੋ ਨਾ ਮਾਤਾ ਜੀ, ਬਲਦੇਵ ਤੁਹਾਥੋਂ ਦੂਰ ਨਹੀਂ। ਮੈਂ ਜਿੰਨਾ ਚਿਰ ਜੀਆਂਗਾ ਆਪਣੀ ਮਾਤਾ ਜੀ ਦੇ ਚਰਨਾਂ ਦੀ ਪੂਜਾ ਕਰਦਾ ਰਹਾਂਗਾ। ਲਾਲ ਜੀ, ਉਸ ਦੇ ਸਿਰ ਨੂੰ ਹਿੱਕ ਨਾਲ ਲਾ ਕੇ ਪਾਰਵਤੀ ਬੋਲੀ, ਤੇ ਮੈਂ ਕਿਹੜੀ ਆਜ਼ਾਦ ਸਾਂ? ਇਹੋ ਹੁਕਮ ਮੇਰੇ ਲਈ ਵੀ ਸੀ। ਅੱਜ ਵੀ ਖਬਰੇ ਕਿਸ ਤਰ੍ਹਾਂ ਲੁਕ ਛਿਪ ਕੇ ਆ ਗਈ ਹਾਂ। ਮਾਤਾ ਜੀ, ਤੁਹਾਨੂੰ ਪਾਪਾ ਜੀ ਦੇ ਹੁਕਮ ਦੀ ਪਾਲਣਾ ਕਰਨੀ ਚਾਹੀਦੀ ਸੀ। ਮੈਂ ਕੀ ਕਰਦੀ ਪੁੱਤਰ, ਤੂੰ ਕੀ ਜਾਣੇ ਮਾਵਾਂ ਦਾ ਦਿਲ ਕਿਹੋ ਜਿਹਾ ਹੁੰਦਾ ਏ। ਮਾਤਾ ਜੀ, ਤੁਹਾਨੂੰ ਹੁਣ ਜਾਣਾ ਚਾਹੀਦਾ ਏ, ਉਹ ਨਾ ਹੋਵੇ ਮੇਰੇ ਪਿੱਛੇ ਤੁਹਾਨੂੰ ਵੀ ਕਿਸੇ ਮੁਸੀਬਤ ਵਿੱਚ ਪੈਣਾ ਪਵੇ। ਮੇਰੀ ਕੋਈ ਚਿੰਤਾ ਨਾ ਕਰਨੀ, ਮੈਂ ਹਰ ਤਰ੍ਹਾਂ ਨਾਲ ਸੁਖੀ ਹਾਂ।
ਤੂੰ ਤੇ ਸੁਖੀ ਹੋਵੇਂਗਾ, ਪਰ ਮੈਂ ਆਪਣਾ ਦੁੱਖ ਕਿਸ ਨੂੰ ਸੁਣਾਵਾਂ? ਜੇ ਤੇਰੇ ਪਾਪਾ ਜੀ ਨੂੰ ਕਹਿੰਨੀ ਆਂ ਤਾਂ ਉਹ ਮੇਰੇ ਲਹੂ ਹੱਥ ਰੰਗਣ ਆਉਂਦੇ ਨੇ, ਮੈਂ ਕਿਹੜੇ ਪਾਸੇ ਜਾਵਾਂ? ਮਾਤਾ ਜੀ, ਤੁਸੀਂ ਮੇਰੇ ਲਈ ਉਹਨਾਂ ਨੂੰ ਕੁਝ ਵੀ ਨਾ ਕਿਹਾ ਕਰੋ, ਅਸੀਂ ਦੋਵੇਂ ਉਹਨਾਂ ਦੀ ਤਬੀਅਤ ਤੋਂ ਵਾਕਿਫ ਹਾਂ। ਤੁਹਾਨੂੰ ਪਤਾ ਹੈ ਜਿਸ ਗੱਲ ਤੇ ਉਹ ਇੱਕ ਵਾਰੀ ਅੜ ਜਾਣ ਫਿਰ ਕੋਈ ਤਾਕਤ ਉਹਨਾਂ ਨੂੰ ਮੋੜ ਨਹੀਂ ਸਕਦੀ। ਅੱਛਾ ਤੁਸੀਂ ਜਾਓ, ਮੈਨੂੰ ਡਰ ਲੱਗ ਰਿਹਾ ਹੈ ਮਤਾ ਤੁਹਾਨੂੰ ਇਸ ਕਸੂਰ ਬਦਲੇ ਉਹਨਾਂ ਦੇ ਕ੍ਰੋਧ ਦਾ ਸ਼ਿਕਾਰ ਨਾ ਹੋਣਾ ਪਵੇ। ਪਾਰਵਤੀ ਇਸ ਵੇਲੇ ਘਰੋਂ ਬਲਦੇਵ ਨੂੰ ਮਿਲਣ ਦਾ ਖਿਆਲ ਕਰਕੇ ਨਹੀਂ ਸੀ ਆਈ, ਜਿਸ ਕਰਕੇ ਉਸ ਨੂੰ ਅਫਸੋਸ ਹੋਇਆ ਜਦ ਉਸ ਪਾਸ ਪੁੱਤਰ ਨੂੰ ਦੇਣ ਲਈ ਕੁਝ ਨਹੀਂ, ਕੇਵਲ ਉਸ ਦੇ ਗਲ ਵਿੱਚ ਇੱਕ ਨੈਕਲਸ ਹਾਰ ਸੀ। ਉਹ ਉੱਠੀ, ਇੱਕ ਵਾਰੀ ਫਿਰ ਪੁੱਤਰ ਦਾ ਮੱਥਾ ਚੁੰਮਿਆ ਤੇ ਕਹਿਣ ਲੱਗੀ, ਬਲਦੇਵ ਤੈਨੂੰ ਖਰਚ ਲਈ ਕੁਝ ਭੇਜਾਂ? ਨਹੀਂ ਮਾਤਾ ਜੀ, ਬਲਦੇਵ ਨੇ ਦ੍ਰਿੜਤਾ ਨਾਲ ਕਿਹਾ, ਇੱਥੇ ਖਰਚ ਹੀ ਕਿਹੜਾ ਏ, 10 ਰੁਪਈਆਂ ਨਾਲ ਖੁੱਲ੍ਹਾ ਮਹੀਨਾ ਨਿਕਲ ਜਾਂਦਾ ਏ, ਮੈਂ ਤੇ 40-50 ਕਮਾ ਲੈਣਾ ਵਾਂ। ਪਾਰਵਤੀ ਨੇ ਬਹੁਤ ਕਿਹਾ ਪਰ ਬਲਦੇਵ ਨੇ ਇੱਕ ਨਾ ਮੰਨੀ। ਜਦੋਂ ਬੂਹਿਓਂ ਬਾਹਰ ਨਿਕਲਣ ਲੱਗੀ ਤਾਂ ਮਾਲਤੀ ਨੇ ਫਿਰ ਉਹਨੂੰ ਨਮਸਕਾਰ ਕੀਤੀ। ਪਾਰਵਤੀ ਨੂੰ ਉਹ ਪਤਾ ਨਹੀਂ ਕਿਉਂ ਇਤਨੀ ਮਿੱਠੀ ਲੱਗਦੀ ਸੀ। ਉਸਨੇ ਹਿੱਕ ਨਾਲ ਲਾ ਕੇ ਬਲਦੇਵ ਨੂੰ ਕਿਹਾ, ਕਿੱਡੀ ਪਿਆਰੀ ਲੜਕੀ ਏ ਇਹ, ਤੇ ਮੈਨੂੰ ਇਉਂ ਲੱਗਦੀ ਏ ਜੀਕਨ ਪਿਛਲੇ ਜਨਮ ਦੀ ਮੇਰੀ ਕੋਈ ਸਾਂਝ ਹੈ ਇਸ ਨਾਲ। ਬਲਦੇਵ ਜਵਾਬ ਦੇਣ ਲਈ ਸੋਚ ਹੀ ਰਿਹਾ ਸੀ ਕਿ ਕੋਲ ਖੜੋਤੇ ਕਮਰ ਨੇ ਕਿਹਾ, ਰਾਣੀ ਜੀ, ਇਹੋ ਸ਼ੰਕਰ ਦੀ ਲੜਕੀ ਏ ਜਿਹਨੂੰ 3 ਸਾਲਾਂ ਦੀ ਸਜ਼ਾ ਹੋਈ ਏ। ਉਸੇ ਸ਼ੰਕਰ ਦੀ? ਪਾਰਵਤੀ ਨੇ ਹਿੱਤ ਤੇ ਤਰਸ ਭਰੀ ਮਮਤਾ ਨਾਲ ਮਾਲਤੀ ਵੱਲ ਤੇ ਫਿਰ ਕਮਰ ਵੱਲ ਤੱਕ ਕੇ ਕਿਹਾ, ਉਸ ਦੇ ਕੈਦ ਹੋਣ ਦਾ ਮੈਨੂੰ ਬੜਾ ਦੁੱਖ ਹੈ ਤੇ ਇਸ ਦੀ ਮਾਂ ਜੀ, ਮਾਂ ਤੇ ਇਹਦੀ ਤੁਹਾਥੋਂ ਬਿਨਾਂ ਕੋਈ ਨਹੀਂ, ਇਹਦੇ ਨਿੱਕਿਆਂ ਹੁੰਦਿਆਂ ਹੀ ਖੁਦਾ ਦੇ ਘਰ ਚਲੀ ਗਈ ਸੀ। ਸਲੀਮਾ ਨੇ ਸੰਗਦਿਆਂ ਸੰਗਦਿਆਂ ਕਹਿ ਦਿੱਤਾ। ਉਹ ਵਿਚਾਰੀ ਗਰੀਬ ਬੱਚੀ ਏ, ਕਹਿ ਕੇ ਪਾਰਵਤੀ ਨੇ ਇੱਕ ਵਾਰੀ ਫੇਰ ਮਾਲਤੀ ਨੂੰ ਘੁੱਟ ਲਿਆ, ਉਸ ਦਾ ਮੂੰਹ ਮੱਥਾ ਚੁੰਮਿਆ ਤੇ ਬੋਲੀ, ਇਹ ਵਿਚਾਰੀ ਕੱਲੀ ਰਹਿੰਦੀ ਇਸ ਕੋਠੜੀ ਵਿੱਚ। ਮਾਤਾ ਜੀ, ਬਲਦੇਵ ਬੋਲਿਆ, ਕੱਲੀ ਨਹੀਂ, ਇਹ ਦੋਵੇਂ ਪਤੀ ਪਤਨੀ ਸੱਚ ਸਮਝੋ ਤਾਂ ਇਸ ਦੇ ਮਾਂ-ਪਿਓ ਨੇ। ਕਹਿਣ ਤੋਂ ਬਾਅਦ ਬਲਦੇਵ ਨੇ ਵਿਸਤਾਰ ਨਾਲ ਮਾਂ ਨੂੰ ਕਮਰ ਤੇ ਸਲੀਮਾ ਦੀਆਂ ਮਿਹਰਬਾਨੀਆਂ ਦਾ ਬਿਰਤਾਂਤ ਸੁਣਾਇਆ। ਕੋਲ ਖੜੋਤੀ ਸਲੀਮਾ ਵੱਲ ਤੱਕ ਕੇ ਪਾਰਵਤੀ ਬੋਲੀ, ਇਹ ਤੇ ਹੈ ਹੀ ਕੋਈ ਬੜੀ ਭਾਗਵਾਨ, ਇਸ ਦਾ ਮੱਥਾ ਹੀ ਦੱਸਦਾ ਪਿਆ ਏ। ਤੇ ਉਹ ਸਲੀਮਾ ਦਾ ਹੱਥ ਫੜ ਕੇ ਉਸ ਨੂੰ ਕਹਿਣ ਲੱਗੀ, ਭੈਣ ਤੇਰੇ ਤੇ ਪੈਰ ਧੋ ਕੇ ਪੀਣੇ ਚਾਹੀਦੇ ਨੇ ਜਿਹੜੀ ਇੰਨਾ ਤਰਸ ਕਰਨੀ ਇਸ ਬੱਚੇ ਉੱਤੇ, ਪਰਮਾਤਮਾ ਤੁਹਾਨੂੰ ਸਲਾਮਤ ਰੱਖੇ। ਸਲੀਮਾ ਹੱਥ ਜੋੜ ਕੇ ਬੋਲੀ, ਰਾਣੀ ਜੀ, ਮੇਰੇ ਘਰ ਅੱਲਾ ਨੇ ਬੂਟਾ ਨਹੀਂ ਸੀ ਲਾਇਆ, ਅਸੀਂ ਇਸੇ ਨੂੰ ਵੇਖ-ਵੇਖ ਜਿਉਣੇ ਆ। ਪਿਓ ਕੈਦ ਹੋ ਗਿਆ ਸੂ, ਪਰ ਅਸਾਂ ਇਹਦੇ ਦਿਲ ਨੂੰ ਨਹੀਂ ਲੱਗਣ ਦਿੱਤੀ। ਸਾਡੇ ਗਰੀਬਾਂ ਕੋਲ ਤੇ ਇੱਕ ਪਿਆਰ ਹੀ ਏ, ਹੋਰ ਅਸੀਂ ਕੀ ਦੇਣ ਜੋਗੇ ਆਂ ਇਸ ਵਿਚਾਰੀ ਨੂੰ। ਪਾਰਵਤੀ ਪ੍ਰਸੰਨ ਹੋ ਕੇ ਬੋਲੀ, ਮੈਂ ਤੁਹਾਡੇ ਉੱਤੇ ਬੜੀ ਖੁਸ਼ ਹਾਂ, ਤੁਸੀਂ ਇਸੇ ਤਰ੍ਹਾਂ ਇਸ ਦੀ ਪਰਵਰਿਸ਼ ਕਰਿਆ ਕਰੋ, ਮੈਂ ਤੁਹਾਨੂੰ ਰਜਮਾ ਇਨਾਮ ਦਿਆਂਗੀ। ਇਸ ਵੇਲੇ ਤੇ ਮੇਰੇ ਕੋਲ ਕੁਝ ਵੀ ਨਹੀਂ ਹੈ ਤੇ ਬਥੇਰਾ ਕੁਝ ਰਾਣੀ ਜੀ। ਦਲੇਰੀ ਪਰ ਧੜਕਦੇ ਦਿਲ ਨਾਲ ਕਮਰ ਨੇ ਰਤਾ ਅਗਾਂਹ ਹੋ ਕੇ ਅਰਜ਼ ਕੀਤੀ, ਜੇ ਸਾਨੂੰ ਬਖਸ਼ ਦਿਓ।
ਘਰੋਂ ਮੈਂ ਇੱਧਰ ਨਹੀਂ ਸੀ ਆਈ, ਕਹਿ ਕੇ ਪਾਰਵਤੀ ਨੇ ਉਸ ਤੋਂ ਖਹਿੜਾ ਛੁਡਾਣਾ ਚਾਹਿਆ, ਪਰ ਉਹ ਢੀਠਤਾਈ ਨਾਲ ਫਿਰ ਬੋਲਿਆ, ਰਾਣੀ ਜੀ, ਅਸੀਂ ਉਹ ਕੁਝ ਮੰਗਣੇ ਆ ਜੋ ਕੁਝ ਤੁਹਾਡੇ ਕੋਲ ਹੈਗਾ ਏ। ਪਾਰਵਤੀ ਨੇ ਕੁਝ ਝਿਜਕ ਕੇ ਉਸ ਵੱਲ ਤੱਕਿਆ। ਜੀ ਆਪਣਾ ਇਹ ਸਾਹਿਬਜ਼ਾਦਾ ਸਾਨੂੰ ਬਖਸ਼ ਦਿਓ, ਉਸਨੇ ਬਲਦੇਵ ਵੱਲ ਤੱਕ ਕੇ ਕਿਹਾ। ਇਹ ਤੇ ਅੱਗੇ ਹੀ ਤੁਹਾਡੇ ਕਾਬੂ ਆਇਆ ਹੋਇਆ ਏ, ਪਾਰਵਤੀ ਨੇ ਆਖਿਆ। ਪਰ ਜੀ, ਕੋਲ ਸਲੀਮਾ ਨੇ ਹੋਰ ਆਜਜ਼ੀ ਨਾਲ ਕਿਹਾ, ਅਸੀਂ ਇਸ ਕੁੜੀ ਲਈ ਮੰਗਣੇ ਆ। ਤੇ ਉਸਨੇ ਮਾਲਤੀ ਵੱਲ ਤੱਕਿਆ। ਸਲੀਮਾ ਦਾ, ਕਮਰ ਦਾ, ਬਲਦੇਵ ਦਾ ਤੇ ਸ਼ਾਇਦ ਮਾਲਤੀ ਦਾ ਵੀ ਚਾਰੇ ਦਿਲ ਇਸ ਵੇਲੇ ਧੜਕ ਰਹੇ ਸਨ ਤੇ ਪੰਜਵਾਂ ਪਾਰਵਤੀ ਦਾ। ਉਹ ਸੁਣ ਕੇ ਚੁੱਪ ਹੋ ਗਈ। ਪਹਿਲੀ ਨਜ਼ਰੇ ਹੀ ਪਾਰਵਤੀ ਮਾਲਤੀ ਤੇ ਮੋਹਿਤ ਹੋ ਗਈ ਸੀ। ਇਸ ਤੇ ਵਾਧਾ ਇਹ ਮਾਲਤੀ ਨੂੰ ਬਲਦੇਵ ਨਾਲ ਆਉਂਦਿਆਂ ਵੇਖ ਕੇ ਉਹਨੇ ਸ਼ਾਇਦ ਇਹ ਅਨੁਮਾਨ ਲਾ ਲਿਆ ਸੀ ਕਿ ਦੋਵੇਂ ਪ੍ਰੇਮ ਤਾਰ ਨਾਲ ਬੰਨੇ ਹੋਏ ਹਨ। ਭਾਵੇਂ ਪਾਰਵਤੀ ਨੂੰ ਆਪਣੇ ਪਤੀ ਦਾ ਤੇ ਉੱਚੇ ਖਾਨਦਾਨ ਦਾ ਖਿਆਲ ਵੀ ਟੁੰਬ ਰਿਹਾ ਸੀ, ਪਰ ਉਹ ਜਾਣਦੀ ਸੀ ਕਿ ਉਸ ਦੇ ਇਨਕਾਰ ਨਾਲ ਕਿੰਨੇ ਦਿਲ ਟੁੱਟਣਗੇ, ਖਾਸ ਕਰਕੇ ਬਲਦੇਵ ਦਾ, ਜਿਸ ਨੂੰ ਅਜਿਹੇ ਸਮੇਂ ਜਦਕਿ ਅੱਗੇ ਹੀ ਉਹ ਸਾਰੇ ਸੁੱਖਾਂ ਤੋਂ ਵਾਂਝਿਆ ਪਿਆ ਸੀ, ਉਹ ਆਪਣੇ ਕਲੇਜੇ ਦੇ ਟੁਕੜੇ ਨੂੰ ਹੋਰ ਦੁਖੀ ਜਾਂ ਨਿਰਾਸ਼ ਨਹੀਂ ਸੀ ਕਰ ਸਕਦੀ। ਇਸੇ ਲਈ ਉਸ ਦੇ ਅੰਦਰੋਂ ਇੱਕ ਉਤਸ਼ਾਹ ਭਰੀ, ਦਲੇਰੀ, ਪਿਆਰ ਭਰੀ ਉਮੰਗ ਉੱਠੀ ਤੇ ਉਸਨੇ ਮਾਲਤੀ ਨੂੰ ਫਿਰ ਹਿੱਕ ਨਾਲ ਲਾ ਕੇ, ਜੇ ਤੁਸਾਂ ਸਾਰਿਆਂ ਦੀ ਇਹ ਸਲਾਹ ਏ ਤਾਂ ਅੱਜ ਤੋਂ ਇਹ ਮੇਰੀ ਹੋਈ। ਸਾਂਝਾ ਨਾਰਾ ਗੂੰਜਿਆ, ਰਾਣੀ ਜੀ ਜਿੰਦਾਬਾਦ। ਪਾਰਵਤੀ ਨੂੰ ਭੁੱਲ ਗਿਆ ਸੀ ਮਜ਼ਦੂਰਾਂ ਦਾ ਜਮਘਟਾ ਜੁੜ ਗਿਆ ਹੈ। ਇੱਕ ਹੋਰ ਨਾਰਾ ਆਇਆ, ਮਜ਼ਦੂਰਾਂ ਦਾ ਬਾਦਸ਼ਾਹ ਜਿੰਦਾਬਾਦ। ਪਾਰਵਤੀ ਦੇ ਮੂੰਹੋਂ ਉਪਰੋਕਤ ਵਾਕ ਨਿਕਲਣ ਦੀ ਦੇਰ ਸੀ ਕਿ ਸਾਰੇ ਚਿਹਰੇ ਖੁਸ਼ੀ ਵਿੱਚ ਖਿੜ ਉੱਠੇ। ਮਾਲਤੀ ਦੀਆਂ ਅੱਖਾਂ ਝੁਕ ਗਈਆਂ। ਬਲਦੇਵ ਨੂੰ ਸੁਪਨੇ ਵਿੱਚ ਵੀ ਖਿਆਲ ਨਹੀਂ ਸੀ ਕਿ ਉਸ ਦੀ ਮਾਂ ਦਾ ਹਿਰਦਾ ਇਤਨਾ ਵਿਸ਼ਾਲ ਹੈ। ਉਸ ਦਾ ਸਾਰਾ ਦਿਲ ਮਾਂ ਦੇ ਚਰਨਾਂ ਹੇਠ ਵਿਛ ਗਿਆ। ਪਰ ਮੈਂ ਆਪਣੀ ਬੱਚੀ ਨੂੰ ਦਿੱਤਾ ਤੇ ਕੁਝ ਵੀ ਨਾ, ਕਹਿੰਦਿਆਂ ਪਾਰਵਤੀ ਨੇ ਆਪਣੇ ਗਲੇ ਵਿੱਚੋਂ ਨੈਕਲਸ ਲਾਹ ਕੇ ਮਾਲਤੀ ਦੇ ਗਲ ਪਾ ਦਿੱਤਾ ਤੇ ਬੋਲੀ, ਕਿਹਾ ਸਜਦਾ ਏ ਮੇਰੀ ਰਾਣੀ ਦੇ ਗਲ ਵਿੱਚ। ਮਾਲਤੀ ਦਾ ਕੋਮਲ ਹਿਰਦਾ ਇਸ ਸ਼ੁਕਰਾਨੇ ਭਰੇ ਬੋਝ ਨਾਲ ਦਬਦਾ ਜਾ ਰਿਹਾ ਸੀ। ਉਹ ਇਸ ਵੇਲੇ ਆਪਣੇ ਆਪ ਵਿੱਚ ਨਹੀਂ ਸੀ। ਪਾਰਵਤੀ ਦੁੱਖਾਂ ਭਰਿਆ ਦਿਲ ਲੈ ਕੇ ਘਰੋਂ ਨਿਕਲੀ ਸੀ, ਪਰ ਉਮੰਗਾਂ ਤੇ ਰੀਝਾਂ ਨਾਲ ਉਸ ਨੂੰ ਭਰ ਕੇ ਲੈ ਜਾ ਰਹੀ ਸੀ। ਜਾਣ ਲੱਗੀ ਨੇ ਸਭ ਨੂੰ ਸੰਬੋਧਨ ਕਰਕੇ ਕਿਹਾ, ਪਰ ਹਾਲੇ ਇਸ ਗੱਲ ਨੂੰ ਗੁੰਮ ਹੀ ਰੱਖਣਾ। ਬਹੁਤ ਅੱਛਾ ਰਾਣੀ ਜੀ, ਕਹਿਣ ਨੂੰ ਸਭ ਨੇ ਕਹਿ ਦਿੱਤਾ, ਪਰ ਐਡੀ ਵੱਡੀ ਖੁਸ਼ੀ ਪਚਾ ਸਕਣਾ ਕਿਸੇ ਵਿਰਲੇ ਦਾ ਕੰਮ ਹੁੰਦਾ ਏ। ਇੱਥੇ ਇਹੋ ਜਿਹਾ ਮਜ਼ਬੂਤ ਦਿਲ ਵਾਲਾ ਸ਼ਾਇਦ ਬਲਦੇਵ ਤੇ ਮਾਲਤੀ ਤੋਂ ਬਿਨਾਂ ਹੋਰ ਕੋਈ ਨਹੀਂ ਸੀ। ਜਾਂਦੀ ਵੇਰਾਂ ਪਾਰਵਤੀ ਨੇ ਇੱਕ ਵਾਰੀ ਫਿਰ ਮਾਲਤੀ ਨੂੰ ਘੁੱਟਿਆ, ਚੁੰਮਿਆ। ਧੰਨਵਾਦ।